ਉਹ ਇਹ ਹੀ ਜੀ ਗੱਲ ਬਾਤ ਨਹੀਂ ਸੀ ਹਾਂ ਮਮੀ ਮਮੀ ਕਹਿ ਕੇ ਸਾਰਾ ਕੁਝ ਵਧੀਆ ਸੀ ਕੋਈ ਇਹ ਵੀ ਨਹੀਂ ਸੀ ਲੱਗ ਰਿਹਾ ਵੀ ਏਕੜਾ ਠੱਗੀ ਬੱਜੂ ਹਾਂਜੀ ਬੇਟੇ ਬਹੁਤ ਪ੍ਰਸੰਤ ਹੋ ਗਿਆ ਹਾਂ ਪ੍ਰਸੰਤ ਹੈ ਇਹਨੂੰ ਬਹੁਤ ਟੌਰਚਰ ਕੀਤਾ ਉਹਨੇ ਬੇਟੇ ਨੂੰ ਇੰਨਾ ਟੌਰਚਰ ਕੀਤਾ ਕੱਲੇ ਜਣੇ ਨੂੰ ਫੋਨ ਮਤਲਬ ਕਹਿੰਦੀ ਸੀ ਪੈਸੇ ਮੈਂ ਤੁਹਾਡੇ ਮੂੰਹ ਤੇ ਮਾਰੂੰ ਫਿਰ ਅਸੀਂ ਆਖਿਆ ਵੀ ਜਦੋਂ ਇਹ ਉਹਨੂੰ ਕਹਿੰਦੀ ਆ ਪੈਸੇ ਮੈਂ ਮੂੰਹ ਤੇ ਮਾਰੂੰ ਇਹਦਾ ਮਤਲਬ ਇਹਦੇ ਕੋਲ ਪੈਸੇ ਹੈਗੇ ਉਹਨੂੰ ਅੱਡ ਪਰੇਸ਼ਾਨ ਕਰਕੇ ਸਾਤੋਂ ਅਲੱਗ ਪੈਸੇ ਮੰਗਦੀ ਸੀ ਪਹਿਲਾਂ ਇੱਕ ਸੈਮੈਸਟਰ ਦੀ ਫੀਸ ਫਿਰ ਦੋ ਦੀ ਫਿਰ ਕਹਿੰਦਾ ਇਕੱਠੇ ਇੰਨੇ ਪੈਸੇ ਪਾ ਦੋ ਜਦੋਂ ਸਾਡੇ ਘਰਦਿਆਂ ਨੇ ਕਿਹਾ ਵੀ ਸਟੇਟਮੈਂਟ ਮੈਨੂੰ ਦੇ ਦਿਓ ਵੀ ਜੇ ਨਹੀਂ ਹੋਣ ਤੇ ਖਾਤੇ 'ਚ ਪੈਸੇ ਅਸੀਂ ਪਾ ਦਾਂਗੇ ਤੇ ਉਸ ਤੋਂ ਬਾਅਦ ਤਾਂ ਮੁੜ ਕੇ ਬਿਲਕੁਲ ਹੀ ਫੋਨ ਬੰਦ ਕਰਤਾ ਕਿਦੀ ਮੇਰੇ ਘਰਦਿਆਂ ਨੇ ਕਦੇ ਮੈਨੂੰ ਪੈਸੇ ਦੇ ਕੇ ਪੁੱਛੇ ਨਹੀਂ ਸੀ ਹੁਣ ਆਪਾਂ ਇੰਨਾ ਖਰਚਾ ਕਰਿਆ ਤੇ ਘਰਦਿਆਂ ਨੇ ਪਹਿਲਾਂ ਇੰਨੇ ਪੈਸੇ ਦਿੱਤੇ ਹੋਣਦੇ ਇਹਨੂੰ ਅੱਛਾ 20 ਦਿਨਾਂ ਬਾਅਦ ਤੁਸੀਂ 20 ਦਿਨ ਤੱਕ ਤੁਸੀਂ ਧੀ ਨੂੰ ਬਾਚ ਨਹੀਂ ਬੱਚੀ ਤੁਹਾਡੇ ਮਨ ਬੇਟੀ ਨਹੀਂ ਹੈਗੀ ਜਦੋਂ ਬਾਹਰ ਹਾਂਜੀ ਘਰ ਵਿੱਚ ਕੋਈ ਤੁਸੀਂ ਦੇਖਣਾ ਹਾਂਜੀ ਕਿਸ ਤਰ੍ਹਾਂ ਫਿਰ ਉਹਦੋਂ ਲੱਗ ਗਿਆ ਧੋਖਾ ਹੋ ਗਿਆ ਹਰ ਗੱਲ ਮਨ ਟੁੱਟ ਗਿਆ ਸਪੂਰ ਬਹੁਤ ਜੀ ਪਹਿਲਾਂ بیٹے ਦਾ ਮਨ ਟੁੱਟਿਆ ਇਹ ਕਹਿੰਦਾ ਮੇਰਾ ਮਤਲਬ ਹੈ ਦਿਲ ਟੁੱਟ ਗਿਆ ਫਿਰ ਅਸੀਂ ਇਹਨੂੰ ਕੁੜੀ ਨੂੰ ਦੱਸਿਆ ਤੇ ਉਦੋਂ ਵਧੀਆ ਇਹਨੇ ਗੱਲ ਸੁਣੀ ਕਹਿੰਦੀ ਕੋਈ ਗੱਲ ਨਹੀਂ ਮਤਲਬ ਵਧੀਆ ਇਹਦੇ ਨਾਲ ਪਿਆਰ ਨਾਲ ਗੱਲ ਕਰਦੀ ਸੀ ਤੇ ਫਿਰ ਹੌਲੀ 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 ਜਿਵੇਂ ਕੰਮ ਮਿਲਦਾ ਗਿਆ ਇਹਨੂੰ ਪੈਸੇ ਹੱਥ ਚ ਆਉਂਦੇ ਰਹੇ ਗਏ ਘਰਦਿਆਂ ਦੇ ਵੀ ਤੇਰ ਬਦਲ ਗਏ ਤੇ ਇਹਦੇ ਵੀ ਬਦਲ ਗਏ ਇਹਨੇ ਆਖਿਆ ਵੀ ਮੈਂ ਇਹਨੂੰ ਇੰਨਾ ਡਿਪਰੈਸ਼ਨ ਦੇ ਦੇ ਦਿੰਨੀ ਆ ਤੇ ਵੀ ਇਹ ਮਰ ਜੂ ਮੈਂ ਇਹਨਾਂ ਦੇ ਪੈਸੇ ਤੇ ਪੱਕੀ ਹੋ ਜੀ ਹਾਂਜੀ ਹੌਸਲਾ ਕਿ ਤੁਸੀਂ ਦੰਦੇ ਪਰ ਲਾ ਹਾਂਜੀ ਅਸੀਂ ਇਹਨਾਂ ਦੇ ਇਹਦੇ ਭਰਾ ਨੂੰ ਕਿਹਾ ਵੀ ਐਂ ਕਰਕੇ ਜਦੋਂ ਗਈ ਆ ਵੀ ਬੇਟਾ ਕਹਿੰਦਾ ਮੇਰਾ ਇੱਕਨਾਂ ਦਿਲ ਟੁੱਟ ਗਿਆ ਵੀ ਚਲੋ ਇਹਦੇ ਅੰਦੇ ਆਪਸੀ ਪਿਆਰ ਸੀਗਾ ਤੇ ਵੀ ਇਹਦੀ ਵਾਈਫ ਸੀ ਚਲ ਹੁਣ ਦੂਰ ਚਲੇ ਗਏ ਵੀ ਕੋਈ ਨਾ ਲੈ ਜੂਗੀ ਪਰ ਲੈ ਕੇ ਨਹੀਂ ਗਈ ਤੁਸੀਂ ਕਿਸ ਤਰ੍ਹਾਂ ਸੰਭਾਲ ਕੇ ਆਸਿਆ ਪਰਮਾਤਮਾ ਕੋਲੋਂ ਉਸ ਤੋਂ ਕੋਈ ਟਿਕੰਡਰ ਪਛਾੜ ਨਹੀਂ ਆਈ ਬਹੁਤ ਪਰੇਸ਼ਾਨੀ ਆਈ ਜੀ ਤੁਸੀਂ ਛੋਟ-ਛੋਟ ਕਰੋਂਦੇ ਹੋਣੇ ਉਹ ਅੰਦਰ ਅਸੀਂ ਉਹ ਪਰਮਾਤਮਾ ਜਾਣਦਾ ਤੇ ਇੱਕ ਦਿਨ ਆਊਗਾ ਇਹਨਾਂ ਨੂੰ ਸਾਰੀ ਦੁਨੀਆ ਦੇਖੂਗੀ ਪਰਮਾਤਮਾ ਦੀ ਡਾਂਗ ਜਰੂਰ ਸੱਚ ਪਾਊਗੀ ਪਰਮਾਤਮਾ ਦਾ ਇਨਸਾਫ ਇੱਥੇ ਹੀ ਆ ਡੇਰ ਹੁੰਦੀ ਆ ਉਹਦੇ ਕਰੇ ਅੰਧੇਰ ਦੀ ਹੁੰਦੀ ਆ ਜੇ ਕਿਸੇ ਨੂੰ ਆਪਾਂ ਸਾਰੇ ਜਾਣੇ ਰੜ ਕੇਕਣ ਕਰਦੇ ਜੇ ਕੋਈ ਗੱਲ ਸੀ ਏ ਧੀਆ ਵਾਲੇ ਸੀ ਇਹ ਅੰਦਰ ਬੈਠ ਕੇ ਸਾਡੇ ਨਾਲ ਕਰ ਸਕਦੇ ਸੀ ਪਰ ਇਹਨਾਂ ਨੇ ਕੀ ਕੀਤੀ ਇਹ ਤਾਂ ਐ ਚੜ ਚੜ ਕੇ ਆ ਜਾਂਦੇ ਸੀ ਸਾਡੇ ਤੇ ਕੁੜੀਆਂ ਅਲੱਗ ਕੁਛ ਵੀ ਰੋਂਦੇ ਉਹ ਅੰਦਰ ਬੈਠ ਕੇ ਹਾਂਜੀ ਸਾਰੇ ਡੱਬੀ ਰੋਂਦੇ ਸੀ ਮਤਲਬ ਇਹਨਾਂ ਨੇ ਸਾਨੂੰ ਬਾਕੀ ਨਹੀਂ ਛੱਡੀ ਆਪਦੇ ਜਾਣੇ ਇਹਨਾਂ ਨੇ ਐਨ ਪੂਰਾ ਸਾਨੂੰ ਵੀ ਉਜਾੜਤਾ ਮੁੰਡਾ ਖੜਾ ਸਾਨੂੰ ਜਲਦੀ ਦਲ ਦੇ ਦੱਸਦਾ ਸੀਗਾ ਉਹ ਵੀ ਘਟ ਘਟ ਕਰ ਹੁੰਦਾ ਸੀ ਇਹਨਾਂ ਨੂੰ ਇਹ ਸੀ ਵੀ ਸਾਡੀਆਂ ਸਾਰੀਆਂ ਕੁੜੀਆਂ ਆਏ ਆ ਹੁਣ ਸਾਨੂੰ ਤਾਂ ਕਹਿੰਦੇ ਨੂੰ ਵੀ ਸ਼ਰਮ ਆਉਂਦੀ ਆ ਬਾਜੀ ਬਹੁਤ ਪਰੇਸ਼ਾਨੀ ਕੱਟੀ ਆ ਜੀ ਆਇਆਂ ਨੇ ਕਾ ਅੰਨੀ ਮੈਨੂੰ ਇਹਨਾਂ ਨੇ ਕੀਤਾ ਆਪਾਂ ਤਾਂ ਇਹੀ ਹੱਥ ਜੋੜਦੇ ਆ ਔਣ ਵਾਲੇ ਟਾਈਮ 'ਚ ਪਹਿਲੇ ਨੰਬਰ ਤੇ ਤਾਂ ਜੇ ਅਸੀਂ ਪਿਛਲੇ ਜਨਮ 'ਚ ਕੁਝ ਮਾੜਾ ਕੀਤਾ ਅੱਜ ਤੱਕ ਇਹੀ ਮੱਥਾ ਟੇਕਿਆ ਇਸਦਾ ਗੁਰਦੁਆਰਾ ਸਾਹਿਬ ਵੀ ਪ੍ਰਮਾਤਮਾ ਇਹਨਾਂ ਦਾ ਭਲਾ ਕਰੇ ਆਲੇ ਆ ਇਹਨਾਂ ਦੇ ਪੜਦੇ ਢਕੇ ਲੇਕਿਨ ਜਿਹੜਾ ਨਜਾਇਜ਼ ਕੀਤਾ ਉਹ ਇਹ ਇਥੇ ਭਰਨ ਦੇ ਸਾਰੀ ਦੁਨੀਆ ਦੇ ਖੋਸਤੇ ਅੰਦਰ ਅੰਦਰ ਘੱਟ ਲਿਆ ਪੈਸੇ ਲੱਗਿਆ ਪੈਸਾ ਤਾਂ ਹੋਰ ਕਮਾਇਆ ਜਾਂਦਾ ਹਾਲਾਤ ਖਰਾਬ ਥੋੜੀ ਹਾਂਜੀ ਅਸੀਂ ਸਾਰੇ ਮਤਲਬ ਬਾਅਦ ਤੱਕ ਅਸੀਂ ਜਾਂਦੇ ਰਹੇ ਇਹਨਾਂ ਦੇ ਰਸੇਦਾਰੀ ਚ ਇਸ ਗੱਲ ਦੀ ਹੈਗੀ ਕਿ ਸਾਡਾ ਬੀਟਾ ਸਾਡੇ ਕੁਲੇ ਜਿਸ ਤਰ੍ਹਾਂ ਹਨਾ ਧੋਖਾ ਕਰਦੀ ਸੀ ਇਹ ਵੀ ਜਾ ਸਕਦਾ ਸੀ ਸਾਲ ਬਾਅਦ ਇਹਨੇ ਫੇਰ ਮੈਨੂੰ ਫੋਨ ਕੀਤਾ ਵੀ ਐ ਕਰਕੇ ਮੈਨੂੰ ਵਾਪਸ ਬੁਲਾ ਲੂ ਨਹੀਂ ਤਾਂ ਮੈਂ ਐ ਕਰ ਦੂ ਜਿਉਂ ਕਰ ਦੂ ਕਿ ਨਹੀਂ ਮੈਂ ਇਹਨੂੰ ਲੈ ਜੂੰਗੀ ਤੇ ਮੈਂ ਕਿਹਾ ਵੀ ਨਹੀਂ ਵਾਰ-ਵਾਰ ਗਲਤੀਆਂ ਕਰਕੇ ਘਰਦਿਆਂ ਦੇ ਪਿੱਛੇ ਭੈਣਾਂ ਦੇ ਪਿੱਛੇ ਲੱਗ ਕੇ ਤੇ ਫੇਰ ਮਾਫੀਆਂ ਮੰਗਦੀ ਸੀ ਹੁਣ ਵੀ ਅਸੀਂ ਕਹਿੰਦੇ ਆ ਵੀ ਕੁੜੀ ਬਿਲਕੁਲ ਸਹੀ ਸੀ ਇਹਦੇ ਮਾਪਿਓ ਤੇ ਇਹਦੇ ਕਿੰਨੇ ਭੈਣਾਂ ਨੇ ਜਦਾ ਖਰਾਬ ਕੀਤਾਗਾ